ਆਹ ਵਾਲਾ ਕੈਮਰਾ ਬੰਦ ਹੋ ਗਿਆ। ਇਹਦੀ ਬੈਟਰੀ ਖਤਮ ਹੋ ਗਈ। ਕੈਮਰਾ ਆਪਣੇ ਦੋਨੇ ਦੋਨੇ ਹੀ ਕੈਮਰੇ ਬੰਦ ਹੋ ਗਏ। ਇਧਰ ਵੀ ਕੈਮਰਾ ਬੰਦ ਹੋ ਗਿਆ। ਤੇ ਮੋਟਰਸਾਈਕਲ ਵੀ ਡਿੱਗ ਵੀ ਆਸੀ ਇੱਕ ਵਾਰੀ। ਕਿਉਂਕਿ ਆ ਕਾਂਗੜਾ ਜਿੱਦਾਂ ਤੁਹਾਨੂੰ ਦੱਸਿਆ ਸੀ ਵੀ ਕਾਂਗੜਾ ਫੋਰਟ। ਇਹ ਕਾਂਡੇ ਦਾ ਕਿਲਾ ਸਾਡੇ ਬੈਕ ਤੋਂ ਤੁਸੀਂ ਦੇਖ ਰਹੇ ਹੋ। ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਰਿਹਾ। ਇਹਦੇ ਅੰਦਰ ਇੱਕ ਵਾਰ ਮੈਂ ਗਿਆ ਸੀ। ਇਹਦੇ ਵਿੱਚ ਸਾਰੀ ਹਿਸਟਰੀ ਜੇ ਤੁਸੀਂ ਦੇਖਣੀ ਹੈ ਤਾਂ ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਕਾਂਗੜਾ ਫੋਰਟ ਇਹਦੇ ਬੈਕ ਸਾਈਡ ਤੇ ਕਿਲੇ ਦੀ ਬੈਕ ਸਾਈਡ ਤੇ ਬਹੁਤ ਛੋਟਾ ਜਿਹਾ ਸਾਹਮਣੇ ਇੱਕ ਦਰਖਤ ਦਿਖ ਉੱਥੇ ਬਹੁਤ ਵੱਡੀ ਗਰਾਊਂਡ ਹੈ ਜਦੋਂ ਤੁਸੀਂ ਕਿਲੇ ਦੇ ਟਾਪ ਤੇ ਜਾਓਗੇ ਤੁਹਾਨੂੰ ਉਹ ਗਰਾਊਂਡ ਉੱਥੋਂ ਦਿਖੇਗੀ ਜਾਂ ਤੁਸੀਂ ਇਹਨੂੰ ਗੂਗਲ ਮੈਪ ਤੇ ਵੀ ਦੇਖ ਸਕਦੇ ਹੋ ਉਹ ਗਰਾਊਂਡ ਇੰਨੀ ਕਿ ਸੋਹਣੀ ਉੱਥੇ ਸਾਰੇ ਜਿਹੜੇ ਕਿਲੇ ਦੇ ਵਿੱਚ ਜਿੰਨੀ ਵੀ ਸਾਨਾ ਰਹਿੰਦੀ ਸੀ ਸਾਰੀ ਉੱਥੇ ਆ ਵਿਆਸ ਕਰਿਆ ਕਰਦੀ ਸੀ ਕਿਧਾ ਕਿਲੇ ਰਾਈਟ ਤੇ ਹਾਂ ਅੱਗੇ ਕਿਲੇ ਰਾਈਟ ਤੇ ਬਾਕਸ ਵੱਡੇ ਕਰਨਾ ਚਾਹੀਦਾ ਬਾਕਸ ਵੱਡੇ ਆ ਵੀਰੇ ਸਰਦਾ ਇੱਥੇ ਬਦਲ ਲੈਣੇ ਲੱਗੇ ਜੇ ਜ਼ਿਆਦਾ ਹੁੰਦਾ ਨਾ ਲੱਗੇ ਜੀ ਕਿ ਕਿੰਨੇ ਡੰਗਰਾਂ ਤੋਂ ਲੱਗੇ ਜੀ ਅੱਜ ਚਾਉਂਦੇ ਲੇ ਗਏ ਨਾ ਹੋਰ ਤੇ ਬੀਰ ਬਿਲਿੰਗ ਚਲੇ ਲੋ ਜੀ ਮਾਰਨਿੰਗ ਰਾਈਡ ਤੇ ਨਿਕਲੇ ਆਪਾਂ ਅੱਜ ਆਪਾਂ ਜਾਵਾਂਗੇ ਬੀਰ ਬਿਲਿੰਗ ਲੋ ਜੀ ਮਹਾਰਾਜ ਕਹਿੰਿ ਮਰਜੀ ਫਾਇਦੇ ਹੋ ਜੀ 1 2 3 4 5 6 7 8 9 10 11 12 13 14 15 16 17 ਕੀ ਹੋ ਗਿਆ 10000 ਰੁਪਇਆ ਇੰਨੇ ਰੁਪਇਆ ਦੇ ਵਿੱਚ ਅਸੀਂ ਦੇਖੋ ਤੁਸੀਂ ਕਿੰਨਾ ਘੁੰਮਿਆਣਾ ਇਹ ਹੀ ਫਲਾ ਮੋਟਰਸਾਈਕਲ ਰਾਈਡਰ ਜਲੰਧਰ ਸ਼ਾਰਪੁਰ ਤਾਗੜਾ ਸਹੀ ਰੂਟ ਹੈ ਨਾ ਚਲੋ ਫੋਨ ਤੇ 6 ਘੰਟੇ ਦੱਸ ਰਿਹਾ ਜੀ ਇੱਥੋਂ ਦੇਖਦੇ ਆ ਕਿੰਨਾ ਟਾਈਮ ਲੱਗਦਾ 6:33 ਮਿੰਟ ਹੋਏ ਨੇ ਚਲੋ ਓਕੇ ਗੱਡੀ ਦੇ ਕਦੇ ਨਿਆਰਾ ਨਹੀਂ ਆ ਸਕਦਾ ਜਦੋਂ ਬਾਈਕ ਤੇ ਆਉਂਦਾ ਗੱਡੀ ਦੇ ਵਿੱਚ ਜ਼ਿਆਦਾਤਰ ਜਿਹੜੇ ਬੰਦੇ ਆਉਂਦੇ ਆ ਕਾਰ ਦੇ ਵਿੱਚ ਏਅਰਰੀਆ ਤੇ ਉਹਨਾਂ ਨੂੰ ਗੋਮਿੰਟਿੰਗ ਦੀ ਪ੍ਰੋਬਲਮ ਬਹੁਤ ਆਉਂਦੀ ਆ ਤੇ ਬਾਈਕ ਤੇ ਨਹੀਂ ਆਉਂਦੀ ਕਦੇ ਵੀ ਇਦਾਂ ਦੀ ਪ੍ਰੋਬਲਮ ਕਰਾਸ ਕਰਸ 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 ਉਹ ਉਹ ਗੇਟ ਦਾ ਕਮੋੜਾ ਆਹ ਆਹਲਾ ਤੇ ਖਮੋੜਾ ਨਾਲ ਦੀ ਨਾਲ ਮੈਪ ਚੱਲ ਰਿਹਾ ਮਾਰਾ ਇਹਦੇ ਤੋਂ ਸਾਰਾ ਆਪ ਨੂੰ ਪਤਾ ਲੱਗ ਜਾਂਦਾ ਵੀ ਕਿੱਥੋਂ ਕਿੱਥੋਂ ਕਿਹੜਾ ਰੋਡ ਕਰਦਾ ਖਾਣੇ ਕੇ ਲਈ ਮੇਰੇ ਪਾਸ ਕੁਛ ਨਹੀਂ ਹੈ ਕੀ ਖਾਂਦੇ ਆ ਉਹ ਤੇ ਨੂੰ ਕੁਝ ਖਾਂ ਲੈ ਤੈਨੂੰ ਜਨਾ ਗਰਮ ਪਰੌਠਾ ਖਾਈ ਨਹੀਂ ਅਚਾਰ ਤੇ ਸਾ ਤਿਰੰਗਾ ਚਾਰ ਅੰਬ ਦਾ ਚਾਰ ਕਰੇਲਿਆਂ ਦਾ ਚਾਰ ਡੇਲਿਆਂ ਦਾ ਚਾਰ ਧੀਉਂ ਦਾ ਚਾਰ ਇਹ ਚਾਰ ਸਪੈਸ਼ਲ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਗਏ ਨੇ ਮੇਰੇ ਵੀਰ ਜੀ ਲੋ ਜੀ ਬ੍ਰੇਕਫਾਸਟ ਆਪਾਂ ਕਰ ਲਿਆ ਆ ਤੇ ਹੁਣ ਆਪਾਂ ਅੱਗੇ ਵਧਾਂਗੇ ਅੱਗੇ ਰਸਤੇ ਦੇ ਵਿੱਚ ਆਪਾਂ ਨੂੰ ਪਹਿਲਾਂ ਪਹਿਲਾਂ ਆਏਗਾ ਕਾਂਗੜਾ ਕਾਂਗੜੇ ਤੋਂ ਅੱਗੇ ਫਿਰ ਆਪਾਂ ਪਾਲਮਪੁਰ ਜਾਵਾਂਗੇ ਪਾਲਮਪੁਰ ਤੋਂ ਅੱਗੇ ਵੀਰ ਬਿਲਿੰਗ ਵੀਰਬਿਲਿੰਗ ਜਗਾ ਆ ਬੇਸਿਕਲੀ ਪੈਰਾਗਲਾਈਡਿੰਗ ਦੀ ਬਹੁਤ ਮਸ਼ਹੂਰ ਆ ਤੇ ਅਸੀਂ ਫਲਾਈਂਗ ਕਰਦੇ ਹਾਂ ਤੁਹਾਨੂੰ ਪਤਾ ਵਈ ਰੈਗਲਾਈਡਿੰਗ ਕਰਦੇ ਹਾਂ ਪੈਰਾਮੋਟਰਿੰਗ ਕਰਦੇ ਤੇ ਇਸ ਕਰਕੇ ਅਸੀਂ ਉੱਥੇ ਚਲੇ ਆ ਕਿਉਂਕਿ ਹੁਣ ਉੱਥੇ ਖੁੱਲ ਗਿਆ ਮਾਹੌਲ ਤੇ ਟ੍ਰੇਨਿੰਗ ਚੱਲ ਰਹੀ ਹੈ ਜਿਹੜੇ ਨਵੇਂ ਸਟੂਡੈਂਟਸ ਨੇ ਜਿਹੜੇ ਫਲਾਈਂਗ ਸਿੱਖਦੇ ਨੇ ਤੇ ਵੀਰਬਿਲਿੰਗ ਬਾਰੇ ਮੈਂ ਦੱਸ ਰਿਹਾ ਅਸੀਂ ਵੀਰਬਿਲਿੰਗ ਐਸੀ ਜਗਾ ਮੈਂ ਤੁਹਾਨੂੰ ਜਾ ਕੇ ਉਸ ਵੀਡੀਓ ਦਿਖਾਉਂਗਾ ਤੇ ਇੱਥੇ ਵਰਲਡ ਕੱਪ ਹੁੰਦਾ ਆਪਣਾ ਪੈਰਾ ਪੈਰਾਗਲਾਈਡਿੰਗ ਦਾ ਥੋੜੇ ਦੂਰ ਦੂਰ ਕੰਟਰੀਆਂ ਤੋਂ ਲੋਰੇ ਆਉਂਦੇ ਨੇ ਇੱਥੇ ਬੜੇ ਉਕੇ ਇੱਧਰ ਅਮਰੀਕਾ ਇੰਗਲੈਂਡ ਆਸਟ੍ਰੇਲੀਆ ਇੱਥੇ ਫਲਾਈਂਗ ਬਹੁਤ ਜ਼ਿਆਦਾ ਹੈ ਇੱਥੇ ਪੈਰਾਗਲਾਈਡਿੰਗ ਬਹੁਤ ਕਰਦੇ ਆ ਉਹ ਸਾਰੇ ਇੱਥੇ ਫਿਰ ਆ ਕੇ ਫਲਾਈਂਗ ਕਰਕੇ ਵਰਲਡ ਕੱਪ ਦੇ ਵਿੱਚ ਉਹ ਪਾਰਟਿਸਪੇਟ ਕਰਦੇ ਆ ਤਾਂ ਉਹ ਜਗ੍ਹਾ ਤੇ ਆਪਾਂ ਅੱਜ ਚਲੇ ਆ ਮੇਰੇ ਨਾਲ ਦਾ ਇੱਕ ਪਾਇਲਟਾ ਮੁੰਡਾ ਜਸ਼ਨ ਔਲਰੇਡੀ ਇੱਥੇ ਪਹੁੰਚਿਆ ਹੋਇਆ ਹੈ ਤਾਂ ਕੰਮ ਮੇਰੇ ਖਿਲ ਇੱਕ ਮਹੀਨਾ ਡੇਢ ਮਹੀਨਾ ਚ ਲਾਏਗਾ ਪਰ ਅਸੀਂ ਤਾਂ ਸ਼ਾਇਦ ਕੱਲ ਵਾਪਸ ਆ ਜਾਈਏ ਕਿਉਂਕਿ ਸਾਡਾ ਅਗਲੇ ਗਾੜੇ ਦਾ ਸ਼ੂਟ ਵੀ ਆ ਸਾਡਾ ਜਿਹੜਾ ਮੇਨ ਕਮੋ ਆ ਤੁਹਾਨੂੰ ਪਰ ਦਿਸੀਆ। ਕਿਉਂਕਿ ਆ ਕਾਂਗੜਾ ਜਿੱਦਾਂ ਤੁਹਾਨੂੰ ਦੱਸਿਆ ਸੀ ਕਾਂਗੜਾ ਫੋਰਟ ਇਹ ਕਾਂਡੇ ਦਾ ਕਿਲਾ ਸਾਡੇ ਬੈਕ ਤੋਂ ਤੁਸੀਂ ਦੇਖ ਰਹੇ ਹੋ। ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਰਿਹਾ ਇਹਦੇ ਅੰਦਰ ਇੱਕ ਵਾਰ ਮੈਂ ਗਿਆ ਸੀ। ਇਹਦੇ ਵਿੱਚ ਸਾਰੀ ਹਿਸਟਰੀ ਜੇ ਤੁਸੀਂ ਦੇਖਣੀ ਹੈ ਤਾਂ ਇੱਥੇ ਤੁਸੀਂ ਡਿਜੀਟ ਕਰ ਸਕਦੇ ਹੋ। ਕਾਂਗੜਾ ਫੋਰਟ ਇਹਦੇ ਬੈਕ ਸਾਈਡ ਤੇ ਕਿਲੇ ਦੀ ਬੈਕ ਸਾਈਡ ਤੇ ਬਹੁਤ ਛੋਟਾ ਜਿਹਾ ਸਾਹਮਣੇ ਇੱਕ ਦਰਖਤ ਦਿਖ ਰਿਹਾ ਉਹ ਬਿਲਕੁਲ ਸਾਹਮਣੇ ਜੇ ਸ਼ਾਇਦ ਤੁਹਾਨੂੰ ਨਜ਼ਰ ਆਦਾ ਹੋਵੇ। ਉੱਥੇ ਬਹੁਤ ਵੱਡੀ ਗਰਾਊਂਡ ਹੈ ਜਦੋਂ ਤੁਸੀਂ ਕਿਲੇ ਦੇ ਟਾਪ ਤੇ ਜਾਓਗੇ ਤੁਹਾਨੂੰ ਉਹ ਗਰਾਊਂਡ ਉੱਥੋਂ ਦਿਖੇਗੀ ਜਾਂ ਤੁਸੀਂ ਇਹਨੂੰ ਗੂਗਲ ਮੈਪ ਤੇ ਵੀ ਦੇਖ ਸਕਦੇ ਹੋ ਉਹ ਗਰਾਊਂਡ ਇੰਨੀ ਕਿ ਸੋਹਣੀ ਹੈ ਉੱਥੇ ਸਾਰੇ ਜਿਹੜੇ ਕਿਲੇ ਦੇ ਵਿੱਚ ਜਿੱਡਨੀ ਵੀ ਸੈਨਾ ਰੈਂਜੀ ਸੀ ਸਾਰੀ ਉੱਥੇ ਅਭਿਆਸ ਕਰਿਆ ਕਰਦੀ ਸੀ ਲੜਾਈ ਦਾ ਜੰਗ ਦਾ ਅਭਿਆਸ ਕਰਿਆ ਕਰਦੀ ਸੀ ਤੇ ਉਹ ਗਰਾਊਂਡ ਦੇ ਵਿੱਚ ਅਸੀਂ ਇੱਕ ਗਾਣਾ ਵੀ ਸ਼ੂਟ ਕਰ ਚੁੱਕੇ ਹਾਂ ਪਹਿਲਾਂ ਇੱਥੇ ਰਹਿਣ ਦਾ ਸਾਨੂੰ ਮੌਕਾ ਮਿਲਿਆ ਕੈਂਪਿੰਗ ਲਈ ਵੀ ਬਹੁਤ ਵਧੀਆ ਜਗ੍ਹਾ ਜੇ ਤੁਸੀਂ ਕਦੇ ਆਓ ਤਾਂ ਕਾਗੜਾ ਉਨੋਂ ਤੋਂ ਤਾਂ ਕਾਗੜਾ ਫੋਰਟ ਜ਼ਰੂਰ ਦੇਖਿਓ ਤੇ ਕਾਗੜੇ ਦੇ ਬੈਕ ਸਾਈਡ ਤੇ ਇੱਕ ਗਰਾਊਂਡ ਅਸੀਂ ਆਇਆ ਕਿਉਂਕਿ ਅਸੀਂ ਜਾਣਾ ਹੈਗਾ ਬੀਰ ਬੀਲਿੰਗ ਪਹਿਲਾਂ ਵੀ ਦੱਸਿਆ ਸੀ ਤਾਂ ਕਰਕੇ ਸਾਡੇ ਕੋਲ ਸਮਾਂ ਥੋੜਾ ਜਿਹਾ ਘੱਟ ਆ ਤੇ ਗਰਮੀ ਵੀ ਬਹੁਤ ਜ਼ਿਆਦਾ ਹੋ ਚੁੱਕੀ ਆ ਇੱਥੇ ਦਾ ਥਿਊ ਜਿਹੜਾ ਸ਼ਾਮ ਦਾ ਥਿਊ ਬਹੁਤ ਸੋਹਣਾ ਤੋਂ ਇੱਥੇ ਫਿਰ ਤੁਹਾਨੂੰ ਕਦੇ ਦੁਬਾਰਾ ਸਪੈਸ਼ਲ ਆਪਾਂ ਇੱਕ ਬਲੌਗ ਤੁਹਾਨੂੰ ਬਣਾ ਕੇ ਦਵਾਂਗੇ ਓਕੇ ਜੀ ਥੈਂਕਿਊ ਭਾਜੀ ਥੈਂਕਿਊ ਟਰਾਈ ਕਰਦੇ ਹਾਂ ਜੀ ਮਿਲਦੇ ਹਾਂ ਆਪਾਂ ਥੱਲੇ ਆ ਕੇ 반도야. 내니고 있네. 내 여자 맞아, 그런가? 이 ਹਾਂ ਮੇਰਾ ਆਹ ਵਾਲਾ ਕੈਮਰਾ ਬੰਦ ਹੋ ਗਿਆ। ਇਹਦੀ ਬੈਟਰੀ ਖਤਮ ਹੋ ਗਈ। ਕੈਮਰਾ ਆਪਣੇ ਦੋਨੇ ਦੋਨੇ ਕੈਮਰੇ ਬੰਦ ਹੋ ਗਏ। ਇਧਰ ਵੀ ਕੈਮਰਾ ਬੰਦ ਹੋ ਗਿਆ। ਤੇ ਮੋਟਰਸਾਈਕਲ ਵੀ ਡਿੱਗ ਵੀ ਅਸੀਂ ਇੱਕ ਵਾਰੀ। ਬਚ ਗਿਆ ਆ ਲੈਗ ਐਡ ਕਰਕੇ। ਬਚ ਚੁਕੀ ਇਹਦੇ ਤੇ ਨਿਸ਼ਾਨ ਪੈ ਗਏ ਨੇ। ਤੇ ਆ ਥੋੜਾ ਜਿਹਾ ਪੈਨੀਅਰ ਆਪਣੇ ਛੋਟ ਡੈਂਟ ਪੈ ਗਿਆ। ਇਹ ਤਾਂ ਹੋ ਜਾਏਗਾ ਠੀਕ ਆ। ਤੇ ਇਦਾਂ ਹੀ ਆ ਫਿਰ ਆਫ-ਰੋਡਿੰਗ ਦੇ ਵਿੱਚ ਜਦੋਂ ਤੁਸੀਂ ਜਾਣਦੇ ਹੋ।